ਸਰਦਾਰ ਬੂਟਾ ਸਿੰਘ ਜਿਹੜੇ ਸਾਰੇ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਵੀ ਰਹੇ ਅਤੇ ਗਵਰਨਰ ਵੀ ਰਹੇ ਬਿਹਾਰ ਦੇ, ਤੇ ਬਹੁਤ ਸਾਡੇ ਮਤਲਬ ਸਤਿਕਾਰਯੋਗ ਆਗੂ ਸੀਗੇ ਮਜ਼੍ਹਬੀ ਕੌਮ ਦੇ, ਸਿਤਾਰਾ ਸੀ ਮਜ਼੍ਹਬੀ ਕੌਮ ਦਾ ਇੱਕ ਰੋਸ਼ਨ ਸਿਤਾਰਾ। ਉਹਦੇ ਖਿਲਾਫ ਇਹ ਰਾਜੇ ਨੇ ਕੱਲ੍ਹ ਦਾ ਜਿਹੜਾ ਜੰਮਿਆ ਜਵਾਕ ਹੈ, ਇਹਨੇ ਟਿੱਪਣੀ ਕੀਤੀ ਹੈ ਕਿ ਵੀ ਇਹ ਪੱਠੇ ਪਾਉਂਦਾ ਰਿਹਾ ਜੀ, ਇਹ ਰੰਗ ਕਾਲਾ ਸੀ, ਇਹ ਉਹ ਜੋ ਬਕਵਾਸ ਉਹਦੇ ਖਿਲਾਫ ਕੀਤਾ। ਇਹ ਅਸੀਂ ਸਾਡੀ ਮਜ਼੍ਹਬੀ ਕੌਮ ਹੈ ਜਿਹੜੀ, ਇਹਨੂੰ ਬਹੁਤ ਠੇਸ ਪਹੁੰਚੀ ਹੈ ਰਾਜੇ ਵੜਿੰਗ ਦੀ ਗੱਲ ਨਾਲ। ਇਸ ਕਰਕੇ ਅਸੀਂ ਰਾਜੇ ਵੜਿੰਗ ਦੀ ਇਸ ਮਾਮਲੇ ਬਹੁਤ ਨਿਖੇਧੀ ਕਰਦੇ ਹਾਂ ਔਰ ਅਸੀਂ ਐਸਐਸਪੀ ਸਾਹਿਬ ਨੂੰ ਕਿਹਾ ਵੀ ਉਹਦੇ ਤੇ ਪਰਚਾ ਦਰਜ ਕੀਤਾ ਜਾਏ।
ਐਸਐਸਪੀ ਦਫ਼ਤਰ ਅੱਜ ਅਸੀਂ ਪਹੁੰਚੇ ਸੀ ਕਿ ਜੋ ਰਾਜਾ ਵੜਿੰਗ ਨੇ ਸਰਦਾਰ ਬੂਟਾ ਸਿੰਘ ਬਾਰੇ ਮਾੜੀ ਜਿਹੜੀ ਉਹਨੇ ਸ਼ਬਦਾਂ ਦੀ ਵਰਤੋਂ ਕੀਤੀ ਹੈ, ਉਹਦੇ ਪ੍ਰਤੀ ਅਸੀਂ ਉਹਦੇ ਤੇ ਐਸਸੀ ਐਕਟ ਅਧੀਨ ਪਰਚਾ ਦਰਜ ਤਾਂ ਹੋ ਗਿਆ ਹੈ, ਪਰ ਅਸੀਂ ਮੰਗ ਕਰਦੇ ਹਾਂ ਕਿ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਅੱਜ ਅਸੀਂ ਇਹ ਮੰਗ ਪੱਤਰ ਦਿੱਤਾ ਹੈ ਕਿ ਉਹਨਾਂ ਦਾ ਜਿਹੜਾ ਹਰ ਜ਼ਿਲ੍ਹੇ ਦੇ ਵਿੱਚ ਤੇ ਸ਼੍ਰੀ ਮੁਕਤਸਰ ਸਾਹਿਬ ਵੀ ਉਹਨਾਂ ਦੇ ਪਰਚਾ ਦਰਜ ਕੀਤਾ ਜਾਵੇ।
ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਨੇ ਸਾਹਿਬ ਬੂਟਾ ਸਿੰਘ ਜੀ ਉਹਨਾਂ ਦੇ ਬਾਰੇ 'ਚ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਭੱਦੀ ਸ਼ਬਦਾਵਲੀ ਵਰਤੀ ਹੈ। ਉਹਨਾਂ ਨੇ ਸਾਹਿਬ ਬੂਟਾ ਸਿੰਘ ਦਾ ਨੂੰ ਇਹ ਕਹਿ ਕੇ ਕਿ ਉਹਨਾਂ ਦਾ ਰੰਗ ਕਾਲਾ ਸੀ ਤੇ ਪੱਠੇ ਪਾਉਂਦੇ ਪਾਉਂਦੇ ਹੁੰਦੇ ਸੀ ਤੇ ਪੱਠੇ ਪਾਉਂਦਿਆਂ ਨੂੰ ਚੱਕ ਕੇ ਕਾਂਗਰਸ ਨੇ ਗ੍ਰਹਿ ਮੰਤਰੀ ਬਣਾਇਆ, ਉਸ ਬਾਰੇ 'ਚ ਮਜ਼੍ਹਬੀ ਸਿੱਖ ਸਾਰਾ ਸਮਾਜ ਇਕੱਠਾ ਹੋਇਆ ਸੀ। ਕੱਲ੍ਹ ਅਸੀਂ ਮੁਕਤਸਰ ਕੋਟਕਪੂਰਾ ਚੌਂਕ ਦੇ ਵਿੱਚ ਰਾਜੇ ਵੜਿੰਗ ਦਾ ਪੁਤਲਾ ਵੀ ਫੂਕਿਆ ਸੀ ਸਾਰੇ ਸਮਾਜ ਨੇ। ਔਰ ਕਿਉਂਕਿ ਰਾਜਾ ਵੜਿੰਗ ਦੇ ਇਹ ਭੱਦੀ ਸ਼ਬਦਾਵਲੀ ਵਰਤਣ ਨਾਲ ਸਾਰੇ ਮਜ਼੍ਹਬੀ ਸਿੱਖ ਸਮਾਜ ਦੇ ਜਿਹੜੇ ਆ ਉਹ ਨੂੰ ਠੇਸ ਪਹੁੰਚੀ ਹੈ ਔਰ ਇਸ ਕਰਕੇ ਸਾਡੇ ਇਹੀ ਮੰਗ ਸੀਗੀ ਕਿ ਜਿਹੜਾ ਰਾਜਾ ਵੜਿੰਗ ਤੇ ਪੰਜਾਬ ਦੇ ਹਰ ਥਾਣੇ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਐਸਸੀ ਐਕਟ ਦੇ ਅਧੀਨ ਜਿਹੜੇ ਆ ਉਹ ਪਰਚੇ ਦਰਜ ਕਰਾਏ ਜਾਣ। ਉਸੇ ਲੜੀ ਦੇ ਅਸੀਂ ਅੱਜ ਐਸਐਸਪੀ ਮੁਕਤਸਰ ਨੂੰ ਇੱਕ ਐਪਲੀਕੇਸ਼ਨ ਦੇ ਕੇ ਆਏ ਆ ਤੇ ਮੰਗ ਕੀਤੀ ਹੈ ਕਿ ਜਿਹੜਾ ਰਾਜਾ ਵੜਿੰਗ ਨੇ ਸਾਹਿਬ ਬੂਟਾ ਸਿੰਘ ਜੀ, ਜਿਹੜੇ ਕਿ ਮਹਾਨ ਸ਼ਖਸੀਅਤ ਸਨ ਮਜ਼੍ਹਬੀ ਸਿੱਖ ਕੌਮ ਦੇ, ਜਿਹੜਾ ਕਿ ਐਡੇ ਪੜ੍ਹੇ ਲਿਖੇ ਸੂਝਵਾਨ ਸੀ, ਜਿਨ੍ਹਾਂ ਨੇ PhD ਉਹ ਬੜੇ ਉਸ ਸਮੇਂ 'ਚ ਕੀਤੀ ਸੀ, ਗਿਆਨੀ ਕੀਤੀ, MA ਕੀਤੀ, ਬੀ ਆਨਰਸ ਕੀਤੀ ਔਰ ਇੰਨੇ ਲਾਇਕ ਬੰਦੇ ਜਿਹੜੇ 8 ਵਾਰੀ ਲਗਾਤਾਰ ਮੈਂਬਰ ਪਾਰਲੀਮੈਂਟ ਰਹੇ, 3 ਵਾਰੀ ਭਾਰਤ ਸਰਕਾਰ ਦੇ ਕੈਬਨਿਟ ਮੰਤਰੀ ਰਹੇ, ਗਵਰਨਰ ਰਹੇ, ਉਹਨਾਂ ਦੇ ਬਾਰੇ 'ਚ ਜਿਹੜੀ ਰਾਜਾ ਵੜਿੰਗ ਨੇ ਭੱਦੀ ਸ਼ਬਦਾਵਲੀ ਵਰਤੀ ਸੀ, ਉਹਦੇ ਨਾਲ ਸਮੁੱਚੇ ਮਜ਼੍ਹਬੀ ਸਿੱਖ ਸਮਾਜ ਦੇ ਜਿਹੜੀਆਂ ਨਾ ਭਾਵਨਾਵਾਂ ਨੂੰ ਠੇਸ ਪਹੁੰਚੀ, ਉਹਨਾਂ ਦੇ ਹਿਰਦੇ ਵਲੂੰਧਰੇ ਗਏ ਸੀ। ਇਸ ਕਰਕੇ ਅਸੀਂ ਐਸਐਸਪੀ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਆਏ ਆ ਕਿ ਜਿੱਥੇ ਸਾਰੇ ਸਮਾਜ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਉੱਥੇ ਮੁਕਤਸਰ ਦੇ ਮਜ਼੍ਹਬੀ ਸਿੱਖ ਸਮਾਜ ਦੇ ਸਾਰੇ ਭਾਈਚਾਰੇ ਨੂੰ ਇਹ ਭਾਰੀ ਠੇਸ ਪਹੁੰਚੀ ਹੈ, ਉਹਨਾਂ ਦੇ ਦਿਲ ਵਲੂੰਧਰੇ ਗਏ ਆ ਔਰ ਮਜ਼੍ਹਬੀ ਸਿੱਖ ਸਮਾਜ ਨੂੰ ਇਨਸਾਫ ਦਿਵਾਉਣ ਵਾਸਤੇ ਰਾਜੇ ਵੜਿੰਗ ਦੇ ਉੱਤੇ ਐਸਸੀ ਐਸਟੀ ਐਕਟ ਅਧੀਨ ਮੁਕਤਸਰ ਵਿਖੇ FIR ਦਰਜ ਕਰਨੀ ਤੇ ਉਹਨਾਂ ਦੀ ਗ੍ਰਿਫਤਾਰੀ ਕਰਨੀ ਇਹ ਬੜੀ ਜ਼ਰੂਰੀ ਹੈ। ਔਰ ਐਸਪੀ ਸਾਹਿਬ ਨੇ ਸਾਡੀ ਇਸ ਗੱਲ ਨੂੰ ਬੜੀ ਗੌਰ ਨਾਲ ਸੁਣਿਆ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਨਕੁਆਇਰੀ ਕਰਕੇ ਜਿਹੜੇ ਉਹਨਾਂ ਤੇ ਹੋਰ ਐਸਸੀ ਕਮਿਸ਼ਨ ਤੋਂ ਵੀ ਜਵਾਬ ਮੰਗ ਕੇ ਤੇ ਛੇਤੀ ਹੀ ਰਾਜੇ ਵੜਿੰਗ ਦੇ ਖਿਲਾਫ ਮੁਕਤਸਰ 'ਚ ਕਾਰਵਾਈ ਕਰ ਦਿਆਂਗੇ।
ਦੋਸ਼ ਤਾਂ ਹੁੰਦਾ ਜੇ ਜਿਹੜਾ ਕਿਸੇ ਤੇ ਨਜਾਇਜ਼ ਗੱਲ ਕਹੀ ਜਾਵੇ। ਉਹਨੇ ਸੱਚਮੁੱਚ ਮੀਡੀਆ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਔਨ ਰਿਕਾਰਡ ਇਹ ਗੱਲ ਕਹੀ ਹੈ ਵੀ ਬੂਟਾ ਸਿੰਘ, ਸਰਦਾਰ ਬੂਟਾ ਸਿੰਘ, ਬੂਟਾ ਸਿੰਘ ਉਹਨੇ ਕਿਹਾ, ਮੈਂ ਕਹਿੰਦਾ ਸਰਦਾਰ ਬੂਟਾ ਸਿੰਘ, ਉਹਨੇ ਭੱਦੀ ਸ਼ਬਦਾਵਲੀ ਬੋਲੀ ਹੈ। ਸਰਦਾਰ ਬੂਟਾ ਸਿੰਘ ਸਾਡੇ ਮਜ਼੍ਹਬੀ ਸਿੱਖ ਸਮਾਜ ਦੇ ਵੱਡੇ ਲੀਡਰ ਸੀ, ਆਗੂ ਸੀਗੇ ਤੇ ਦੇਸ਼ ਦੇ ਗ੍ਰਹਿ ਮੰਤਰੀ, ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਰਹੇ ਆ ਉਹ। ਤਾਂ ਉਹਨਾਂ ਦੇ ਸੰਬੰਧ ਵਿੱਚ ਉਹਨਾਂ ਨੇ ਜਿਹੜੀ ਮਾੜੀ ਸ਼ਬਦਾਵਲੀ ਬੋਲੀ ਹੈ ਤੇ ਸਾਰੇ ਸਮਾਜ ਨੂੰ ਜਿਹੜੀ ਮਨਾਂ ਨੂੰ ਭਾਰੀ ਠੇਸ ਪਹੁੰਚੀ ਹੈ। ਇਸ ਕਰਕੇ ਹਰ ਥਾਂ ਤੇ ਜਿਹੜੇ ਪੁਤਲੇ ਫੂਕੇ ਜਾ ਰਹੇ ਆ ਔਰ ਉਹਨਾਂ ਦੇ ਜਿਹੜਾ ਹੈਗਾ ਉਹਨਾਂ ਤੇ ਐਸਸੀ ਪਰਚਾ ਵੀ ਦਰਜ ਹੋ ਗਿਆ। ਅਸੀਂ ਮੰਗ ਕਰਦੇ ਹਾਂ ਕਿ ਹਰ ਜ਼ਿਲ੍ਹੇ ਦੇ ਵਿੱਚ, ਹਰ ਥਾਣੇ ਦੇ ਵਿੱਚ ਉਹਦੇ ਤੇ ਜਿਹੜਾ ਪਰਚਾ ਦਰਜ ਕੀਤਾ ਜਾਵੇ। ਤੇ ਨਹੀਂ ਹੁੰਦੀ, ਸੰਘਰਸ਼ ਜਾਰੀ ਰਹੇਗਾ ਜੀ।
ਜੇ ਨਹੀਂ ਹੁੰਦੀ ਕਾਰਵਾਈ ਤਾਂ?
ਜਿੰਨਾ ਚਿਰ ਉਹਨਾਂ ਦੀ ਅਰੈਸਟ ਨਹੀਂ ਹੁੰਦੀ ਗੀ ਤੇ ਕਾਰਵਾਈ ਨਹੀਂ ਹੁੰਦੀ ਗੀ, ਤੇ ਉਨੀ ਦੇਰ ਤੱਕ ਜਿਹੜਾ ਸੰਘਰਸ਼ ਹੈ, ਇਹ ਸੰਘਰਸ਼ ਹੋਰ ਤਿੱਖਾ ਹੁੰਦਾ ਜਾਵੇਗਾ।